ਭਾਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਹੈ। ਮੇਰੀ ਰਿਹਾਇਸ਼ ਪਿੰਡ ਦਰੰਗਲਾ ਹੈ। ਅੱਜ ਤੋਂ 3 ਮਹੀਨੇ ਪਹਿਲਾਂ 16 ਜਨਵਰੀ ਨੂੰ ਮੇਰੀ ਕੋਰਟ ਮੈਰਿਜ ਹੋਈ ਅਮਨਦੀਪ ਕੌਰ, ਪਿੰਡ ਦਿਓਲ, ਨੀਅਰ ਆਲੇ ਚੱਕ। ਤੇ ਸਾਡੇ ਨਾ ਵਿਆਹ ਦੇ ਵਿੱਚ ਦਿੱਕਤ ਇਹ ਹੈ ਕਿ ਕਾਸਟ ਸਾਡੀ ਸੇਮ ਹੀ, ਕਿ ਅਸੀਂ ਜੱਟ ਬਰਾਦਰੀ ਦੇ ਸੀ। ਮਾਂ ਪਿਓ ਸਾਧ ਬੰਦੇ ਆ, ਮਾਂ ਪਿਓ ਨੇ ਸਾਨੂੰ ਐਕਸੈਪਟ ਕੀਤਾ ਹੋਇਆ ਸੀਗਾ। ਪਰ ਜਿਹੜੇ ਕੁੜੀ ਦੇ ਨਾਨਕੇ ਸੀਗੇ, ਮਾਮੇ ਦੋ, ਇੱਕ ਦਾ ਨਾਮ ਹੈ ਮੁਖਤਿਆਰ ਸਿੰਘ ਸਨ ਆਫ ਸੁਲੱਖਣ ਸਿੰਘ, ਤੇ ਇੱਕ ਦੂਜੇ ਮਾਮੇ ਦਾ ਨਾਮ ਹੈ ਰਣਜੀਤ ਸਿੰਘ ਸਨ ਆਫ ਸੁਲੱਖਣ ਸਿੰਘ। ਅੱਗੇ ਉਹਨਾਂ ਦਾ ਇੱਕ ਮੁੰਡਾ ਆ ਰਣਜੀਤ ਦਾ, ਇਹ ਮੁਖਤਿਆਰ ਦਾ ਰਮਨਦੀਪ ਸਿੰਘ, ਕਿਉਂਕਿ ਉਹਨਾਂ ਨੇ ਕੱਲ੍ਹ ਸਾਨੂੰ ਇੱਦਾਂ 5:30 ਵਜੇ ਦੇ ਕਰੀਬ ਆਣ ਕੇ ਸਾਡੇ ਨਾਲ ਇਹਨਾਂ ਨੇ ਸੱਟਾਂ ਲਾਈਆਂ ਜੇ। ਤੇ ਇਹ ਗੱਲ ਇੱਦਾਂ ਵਾ ਕਿ ਮਾਂ ਪਿਓ ਨੇ ਸਾਨੂੰ ਕੁਛ ਨਹੀਂ ਕਿਹਾ, ਕੁੜੀ ਦੇ ਨਾ ਭਰਾ ਨੇ ਕਿਹਾ, ਉਹ ਬਹੁਤ ਹੀ ਅੱਛੇ ਪਰਿਵਾਰ ਦੇ ਆ, ਉਹਨਾਂ ਨੇ ਸਾਨੂੰ ਕੁਛ ਨਹੀਂ ਕਿਹਾ। ਪਰ ਇਹਨਾਂ ਨੇ ਕੱਲ੍ਹ ਸਾਡੇ ਨਾਲ ਇੰਨਾ ਮਾੜਾ ਹਾਲਾਤ ਕੀਤਾ ਕਿ ਅਸੀਂ ਇੱਕ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਇੱਕ ਦੁਕਾਨ ਤੇ ਗਏ ਹੋਏ, ਮੈਂ ਤੇ ਮੇਰੇ ਫਾਦਰ ਸਾਹਿਬ ਹੀ, ਉਹਨਾਂ ਦੀ 45-46 ਸਾਲ ਉਮਰ ਆ। ਤੇ ਮੈਂ ਇੱਕ ਡਿਲੀਵਰੀ ਬੋਏ ਆ ਗੁਰਦਾਸਪੁਰ ਦੇ ਵਿੱਚ ਡਿਲੀਵਰੀ, ਇੱਕ ਇਨਕਮ ਮੇਰੀ ਹੈ ਕਿ ਮੈਂ ਆਪਣੇ ਕਮਾ ਕੇ ਤੇ ਆਪਣਾ ਘਰ-ਬਾਰ ਚਲਾਉਣਾ ਜੀ। ਡੈਡੀ ਮੇਰੇ ਇੱਕ ਖੇਤੀਬਾੜੀ ਕਰਦੇ ਜੇ। ਸਾਡੇ ਨਾਲ ਬਹੁਤ ਜ਼ਿਆਦਾ ਮਾੜਾ ਕੀਤਾ। ਤੁਹਾਨੂੰ ਵੀਡੀਓ, ਮੈਂ ਕੈਮਰਾਮੈਨ ਨੂੰ ਕਹਿੰਦਾ ਕਿ ਇੱਕ ਸਾਡੀ ਵੀਡੀਓ।
ਗੱਲ ਹੋਈ ਕੀ ਸਾਰੀ ਤੇ ਕਿੱਥੇ ਖੜੇ ਦੁਕਾਨ ਤੇ, ਤੇ ਕੌਣ ਕੌਣ ਆ ਕੇ ਪਿਆ, ਕੀ ਗੱਲ?
ਦੁਕਾਨ ਤੇ ਇੱਦਾਂ ਹੋਇਆ ਜੇ ਸਾਡੇ ਨਾਲ ਕਿ ਅਸੀਂ ਮੋਟਰਸਾਈਕਲ ਠੀਕ ਕਰਵਾਉਣ ਡੇ ਸੀ ਬੈਂਸ ਰਿਪੇਅਰ ਦੀ ਦੁਕਾਨ ਤੇ, ਮੈਂ ਤੇ ਮੇਰੇ ਫਾਦਰ ਸਾਹਿਬ ਖਲੋਤੇ ਹੋਏ, ਇਹਨਾਂ ਨੇ ਸਾਡੇ ਉੱਤੇ ਪੰਜ ਜਣਿਆਂ ਨੇ ਹਥਿਆਰ ਲਿਆ ਕੇ, ਦਾਤਰ ਵਗੈਰਾ ਲਿਆ ਕੇ, ਪੰਚ ਪੁੰਚ ਵਗੈਰਾ ਲਿਆ ਕੇ ਸਾਡੇ ਉੱਤੇ ਇਹਨਾਂ ਨੇ ਨਾ ਆਣ ਕੇ ਸਿੱਧਾ ਹੀ ਹਮਲਾ ਕਰਤਾ। ਹਮਲੇ ਵਿੱਚ ਮੇਰੇ ਡੈਡੀ ਦੇ ਸਿਰ ਦੇ ਵਿੱਚ ਇੰਜਰੀ ਆਈ ਹੈ, ਉਹਨਾਂ ਦੇ 18 ਟਾਂਕੇ ਲੱਗੇ ਆ, ਮਤਲਬ ਕਿ ਬ੍ਰੇਨ ਦੇ ਵਿੱਚ ਜਿਹੜੀ ਹੱਡੀ ਹੁੰਦੀ ਹੈ ਉਹ ਡੈਮੇਜ ਆ ਤੇ ਇੱਕ ਬਾਂਹ ਟੁੱਟੀ ਹੋਈ ਆ। ਬਾਕੀ ਮੈਨੂੰ ਉਹਨਾਂ ਨੇ ਵੀਡੀਓ ਦੇ ਵਿੱਚ ਤੁਹਾਨੂੰ ਆਪੇ ਦੱਸ ਦੇਣਗੇ ਜੋ ਵੀ ਹੈ। ਮੈਨੂੰ ਉਹਨਾਂ ਨੇ ਬਹੁਤ ਹੀ ਜ਼ਿਆਦਾ ਟੌਰਚਰ ਕੀਤਾ ਕਿ ਇਹਨਾਂ ਨੂੰ ਕਿਉਂ ਲੋੜ ਸੀ ਜਦੋਂ ਕੁੜੀ ਦੇ ਘਰ ਦੇ ਮੰਨਦੇ ਸੀ, ਸਾਰਾ ਕੁਝ ਹੈ ਹੀ। ਮੈਂ ਸੈਸ਼ਨ ਕੋਰਟ ਪਠਾਨਕੋਟ ਤੋਂ ਕੋਰਟ ਮੈਰਿਜ ਕੀਤੀ, ਮੈਨੂੰ ਪ੍ਰੋਟੈਕਸ਼ਨ ਚ ਇਹਨਾਂ ਦੇ ਮੈਂ ਨਾਂ ਵੀ ਲਿਖਾਏ ਹੋਏ ਆ, ਪਰ ਇਹਨਾਂ ਨੇ ਇੱਕ ਨਹੀਂ ਮੰਨੀ, ਸਾਡੇ ਉੱਤੇ ਆਣ ਕੇ ਇੱਦਾਂ ਹਮਲਾ ਕੀਤਾ।
ਕਿੰਨੀਆਂ ਕੁ ਸੱਟਾਂ ਲੱਗੀਆਂ?
ਸੱਟਾਂ ਲੱਗੀਆਂ ਮੇਰੇ ਫਾਦਰ ਸਾਹਿਬ ਦੇ, ਤੁਹਾਨੂੰ ਦੱਸਿਆ ਕਿ ਸਿਰ ਦੇ ਵਿੱਚ ਇੰਜਰੀ ਆਈ ਹੈ, 18 ਟਾਂਕੇ ਲੱਗੇ ਆ, ਉਹ ਸੀਰੀਅਸ ਹੈ, ਕੁਝ ਬੋਲ ਨਹੀਂ ਰਹੇ ਉਹ।
ਤੁਹਾਡੇ ਕਿੱਥੇ ਕਿੱਥੇ?
ਕਾਰਨ ਇਹੀ ਹੈ ਕਿ ਉਹਨਾਂ ਨੇ ਆਪਣੀ ਰੰਜਿਸ਼ ਕੱਢੀ ਆ ਕਿ ਮੈਂ ਤੇ ਚਲੋ ਵਿਆਹ ਜਿਹੜਾ ਹੋ ਗਿਆ, ਜੋ ਹੋਇਆ ਸੀ ਨਾ, ਠੀਕ, ਵਿਆਹ ਦੀ ਰੰਜਿਸ਼ ਕੱਢੀ ਹੈ। ਉਹਨਾਂ ਨੇ ਧਮਕੀਆਂ ਪਹਿਲਾਂ ਵੀ ਦਿੰਦੇ ਰਹੇ ਆ ਸਾਨੂੰ ਕਿ ਇੱਦਾਂ ਕਰ ਦਾਂਗੇ, ਜਿਉਂ ਕਰਦੇ। ਮੈਂ ਪਿੰਡ ਨਹੀਂ ਜਾਂਦਾ ਰਿਹਾ, ਮੈਂ ਇੱਕ ਕਿਰਾਏ ਤੇ ਘਰ ਲਿਆ ਦਾ ਸੀਗਾ, 4000 ਰੁਪਏ ਕਿਰਾਇਆ ਦਿੰਦਾ ਪਿਆ। ਆਪਣੀ ਇਨਕਮ ਤੁਹਾਨੂੰ ਪਤਾ ਹੀ ਹੈ, ਪਿੰਡ ਦੇ ਵਿੱਚ ਆਪਾਂ ਸ਼ਹਿਰਾਂ ਦੇ ਵਿੱਚ ਕਿੰਨੀ ਮਿਹਨਤ ਕਰਦੇ, ਤੁਹਾਨੂੰ ਪਤਾ ਧੁੱਪ। ਮੈਂ ਭਾਜੀ ਡਿਲੀਵਰੀ ਦਾ ਕੰਮ ਕਰਦਾ ਵਾਂ।
ਘਰ ਦਾ ਗੁਜ਼ਾਰਾ?
ਘਰ ਦਾ ਗੁਜ਼ਾਰਾ ਇਨਕਮ ਮੇਰੇ ਤੋਂ ਆ ਤੇ ਮੇਰੇ ਫਾਦਰ ਸਾਹਿਬ ਤੋਂ ਆ। ਦੋਵੇਂ? ਹਾਂਜੀ। ਤੇ ਮੈਂ ਇਹੀ ਲੜਾਈ ਦੇ ਕਰਕੇ ਮੈਂ ਇੱਥੇ ਰਹਿੰਦਾ ਪਿਆ ਸੀਗਾ ਗੁਰਦਾਸਪੁਰ ਤੇ ਮੈਂ ਕੱਲ ਐਤਵਾਰ ਹੀ ਤੇ ਮੇਰੀ ਦਾਦੀ ਜੀ ਥੋੜੇ ਜਿਹੇ ਠੀਕ ਨਹੀਂ ਸੀਗੇ, ਉਹਨਾਂ ਨੂੰ ਮਿਲਣ ਵਾਸਤੇ ਗਿਆ ਸੀ ਤੇ ਮੇਰਾ ਮੋਟਰਸਾਈਕਲ ਹੋ ਗਿਆ ਸੀ ਖਰਾਬ ਤੇ ਮੋਟਰਸਾਈਕਲ ਠੀਕ ਕਰਵਾਉਣ ਵਾਸਤੇ ਮੈਂ ਤੇ ਮੇਰੇ ਡੈਡੀ ਗਏ। ਇਹਨਾਂ ਨੇ ਆਣ ਕੇ ਸਾਡੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਸਾਡੇ ਉੱਤੇ ਹਮਲਾ ਕਰਤਾ। ਅਸੀਂ ਕੁਛ ਨਾ ਫੋਨ ਕੀਤਾ ਨਾ ਸਾਨੂੰ ਕੁਛ, ਆਪਾਂ ਤੇ ਕਹਿੰਦੇ ਕਿ ਚਲੋ ਗੱਲ ਖਤਮ ਹੋ ਗਈ, ਠੰਡੀ ਹੋ ਗਈ ਆ, ਪਰ ਇਹਨਾਂ ਨੇ ਆਣ ਕੇ ਇਹ 5:30 ਵਜੇ ਦੇ ਕਰੀਬ ਦੀ ਗੱਲ ਆ ਸ਼ਾਮਾਂ ਦੀ।
ਕਦੋਂ ਦੀ ਘਟਨਾ ਹੈ? ਕਿੰਨੇ ਜਾਣੇ ਪਏ?
ਇਹ ਪੰਜ ਜਾਣੇ ਪਏ ਸੀ, ਰਣਜੀਤ ਸਿੰਘ ਦਾ ਮੁੰਡਾ ਕਰਨਦੀਪ ਸਿੰਘ ਤੇ ਮੁਖਤਿਆਰ ਸਿੰਘ ਦਾ ਮੁੰਡਾ ਰਮਨਦੀਪ ਸਿੰਘ ਤੇ ਰਣਜੀਤ ਸਿੰਘ ਦਾ ਇੱਕ ਦੂਜਾ ਮੁੰਡਾ ਆ ਹਰਮਨਦੀਪ ਸਿੰਘ, ਕਿਉਂਕਿ ਜਿਹੜੇ ਆ ਦੋ ਜਾਣੇ ਆ ਭਗੌੜੇ ਹੋ ਗਏ ਆ।
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ?
ਪੁਲਿਸ ਨੂੰ ਸ਼ਿਕਾਇਤ ਦਰਜ ਕਰਾਈ ਹੈ, ਪੁਲਿਸ ਨੇ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਦੇ ਪਏ ਆ। ਮੈਂ ਇੰਨਾ ਕੁ ਕਹਿਣਾ ਪਿਆ ਕਿ ਸਾਡੇ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਬਹੁਤ ਹੀ ਹੋਣਹਾਰ ਹੈ। ਮੈਂ ਚਾਹੁੰਦਾ ਕਿ ਉਹਨਾਂ ਦੇ ਅੱਗੇ ਇੱਕੋ ਅਪੀਲ ਕਰਨਾ, ਮੈਨੂੰ ਇਨਸਾਫ, ਮੇਰੇ ਪਾਪਾ ਨੂੰ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਬਸ।
जी, मेरा नाम है डॉक्टर राजा ओवैस और जो पेशेंट हमारे पास आया उसका नाम है अमरजीत सिंह।
जी डॉक्टर साहब, कब आया था पेशेंट?
वो आया था कल शाम को हमारे पास।
हाँ, क्या मतलब बात हुई थी, क्या कंडीशन थी जब वो आया था?
हाँ, पेशेंट जब हमने रिसीव किया वो आया था मल्टीपल इंजरीज़ के साथ। उसके हेड के अराउंड इंजरीज थी और लेफ़्ट आर्म के अराउंड इंजरीज थी। सो जो ही हमने उसको एसेस किया तो इसका ट्रॉमा था लेफ़्ट अल्ना का, जो हमारी बाजू की जो हड्डी है उसमें फ्रैक्चर है और उसको जो है सीटी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर। छोटा सा ही ब्लीड था लेकिन ब्लीड है।
क्या कंडीशन है पेशेंट?
अभी तो स्टेबल है लेकिन थोड़ा सा वीकनेस है एक साइड से बॉडी में। तो अभी हम सोच रहे हैं आज क्या उसका एक रिपीट हम सीटी स्कैन करें, देखेंगे कोई ब्लीड एक्सपैंड तो नहीं हुआ है।
डॉक्टर साहब, पता लगा क्या हुआ था, झगड़ा हुआ था या क्या हुआ था?
ऐसे हिस्ट्री के हिसाब से he is saying कि उसके साथ असॉल्ट हुआ है, तो लाइकली असॉल्ट का ही केस लग रहा है।